ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਅੱਜ ਆਪਾਂ ਇਹ ਵੀਡੀਓ 'ਚ ਦੋ ਚੀਜ਼ਾਂ ਬਾਰੇ ਗੱਲ ਕਰਨੀ ਆ। ਇੱਕ ਤਾਂ ਵੀਰੇ ਜਿਹੜਾ ਗਰਮੀ ਨਾਲ ਪਸ਼ੂ ਦੁੱਧ ਘਟ ਰਿਹਾ ਤੌਂਸ ਦਾ, ਤੇ ਦੂਜਾ ਜਿਹੜੀ ਥਣਾਂ ਦੀ ਪ੍ਰੋਬਲਮ ਆਉਂਦੀ ਆ ਡੰਗਰ ਨੂੰ। ਵੀ ਆਹ ਦਿਨਾਂ 'ਚ ਵੀਰੇ ਸਿੱਲੀ ਗਰਮੀ ਕਰਕੇ ਚਵਾਈ ਦਾ ਵੀਰੇ ਇੱਕ ਮੈਂ ਦੱਸਦਾ ਮੈਂ ਚਵਾਈ ਦਾ ਟਾਈਮ ਹੋਇਆ ਹੋਇਆ। ਆਪਣੀਆਂ ਗਾਵਾਂ ਵੀਰੇ ਵਧੀਆ, ਜਿੰਨਾ ਕੁ ਜਾਣੀ ਕਿ ਆਪਾਂ ਮਿਹਨਤ ਕਰਦੇ ਹਾਂ ਵੀ ਓਨਾ ਕੁ ਦੁੱਧ ਦੇਈ ਜਾਂਦੀਆਂ ਨੇ ਵਧੀਆ। ਤੇ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਜਿਹੜਾ ਡੰਗਰ ਦੁੱਧ ਘਟ ਜਾਂਦਾ ਗਰਮੀ 'ਚ ਆ ਕੇ ਜਾਂ ਸੂਣ ਤੋਂ ਬਾਅਦ ਦੁੱਧ ਨਹੀਂ ਪੀਕ ਤੇ ਦਿੰਦਾ ਤੇ ਸਟ੍ਰੈਸ ਮੰਨਦਾ, ਵੀ ਉਹਦੇ ਲਈ ਆਪਾਂ ਕੀ ਕੀ ਵੀ ਆਪਣੇ ਵੱਲੋਂ ਕੀ ਕੀ ਕੋਸ਼ਿਸ਼ ਕਰ ਸਕਦੇ ਆ। ਬਾਕੀ ਵੀਰੇ ਚਾਹੇ ਵੀ ਮਤਲਬ ਬਿਮਾਰੀ ਆ, ਚਾਹੇ ਕੁਛ ਵੀ ਘਾਟਾ ਵਾਧਾ ਜੋ ਵੀ ਚੱਲਦੇ ਨੇ, ਇਹ ਪਰਮਾਤਮਾ ਦੇ ਹੱਥ ਵੱਸ ਹੁੰਦੇ ਨੇ। ਆਪਾਂ ਬਸ ਕੋਸ਼ਿਸ਼ ਕਰ ਸਕਦੇ ਹਾਂ ਤੇ ਮਿਹਨਤ ਕਰ ਸਕਦੇ ਹਾਂ। ਤੇ ਆਪਾਂ ਨੇ ਗੱਲ ਕਰਨੀ ਆ ਵੀਰੇ ਗਰਮੀ ਤੋਂ ਬਚਾਅ ਲਈ ਤੇ ਦੁੱਧ ਵਧੀਆ ਲੈਣ ਲਈ ਗਰਮੀ 'ਚ ਕੀ ਕਰਨਾ। ਇੱਕ ਤਾਂ ਵੀਰੇ ਵੀ ਮਤਲਬ ਜਿਹੜੇ ਡੰਗਰ ਜ਼ਿਆਦੇ ਦੁੱਧ ਵੀ ਮਤਲਬ ਆਪਾਂ ਨੋਰਮਲ ਗੱਲ ਕਰਦੇ ਹਾਂ ਵੀ ਜਿਨ੍ਹਾਂ ਨੇ ਘਰੇ ਬੰਨ੍ਹ ਕੇ ਰੱਖੇ ਹੋਏ ਨੇ ਤੇ ਨਵਾਂ ਕੰਮ ਆ, ਠੀਕ ਆ। ਇੱਕ ਤਾਂ ਵੀਰੇ ਬੜੇ ਫਾਰਮਾਂ ਦੀ ਨਹੀਂ ਆਪਾਂ ਗੱਲ ਕਰਦੇ, ਤੇ ਵੀ ਜਿਨ੍ਹਾਂ ਨੇ ਘਰੇ ਬੰਨ੍ਹ ਕੇ ਨੋਰਮਲ ਬੰਦੇ ਨੇ ਘਰੇ ਰੱਖੇ ਹੋਏ ਨੇ ਜਾਂ ਜਿਹਨੇ ਨਵਾਂ ਕੰਮ ਸਟਾਰਟ ਕੀਤਾ ਹੋਇਆ, ਪਸ਼ੂ ਦੁੱਧ ਘੱਟ ਜਾਂਦਾ, ਦੇਸੀ ਨੁਕਤੇ ਨੇ ਵੀ ਮਤਲਬ। ਤੇ ਇੱਕ ਤਾਂ ਵੀਰੇ ਪਾਈਆ ਸ਼ੱਕਰ ਹੋ ਗਈ, ਪਾਈਆ ਬੇਸਣ, ਇਹ ਤੁਸੀਂ ਚਾਰ ਪੰਜ ਲੀਟਰ ਪਾਣੀ 'ਚ ਜਿਹੜਾ ਉਹ ਭਿਉਂ ਲੈਣਾ। ਇਹ ਵੀਰੇ ਉਹ ਗਾਂ ਨੂੰ ਪਿਆ ਦੇਣਾ ਜਿਹੜੀ ਜ਼ਿਆਦਾ ਗਰਮੀ ਮੰਨਦੀ ਆ ਜਾਂ ਦੁੱਧ ਘਟਦੀ ਆ, ਵੀ ਮਤਲਬ ਵੀਹ ਕਿੱਲੋ ਪਲੱਸ ਤੇ ਚੱਲਦੇ ਆ, ਵੀਹ ਪੱਚੀ ਤੇ। ਤੇ ਦੂਜੀ ਗੱਲ ਵੀਰੇ, ਜੇ ਇਹ ਨੁਕਤਾ ਨਹੀਂ ਵਰਤਣਾ ਤੁਸੀਂ, ਇੱਕ ਕਿੱਲੋ ਜੌਆਂ ਦਾ ਦੈੜ ਵੀਰੇ ਚਾਰ ਪੰਜ ਲੀਟਰ ਪਾਣੀ 'ਚ ਘੜੇ ਘੜਾ ਲੈ ਲੈਣਾ, ਘੜੇ ਚਾਰ ਪੰਜ ਲੀਟਰ ਪਾਣੀ ਪਾ ਕੇ ਜਿੰਨਾ ਵੀ ਪੈਂਦਾ ਇੱਕ ਕਿੱਲੋ ਜੌਂ ਤੋਲ ਕੇ ਉਹ 'ਚ ਪਾ ਦੇਣੇ ਨੇ, ਵੀ ਉਹ ਭਿਉਂਤੇ ਰਹਿਣ ਵਿੱਚ ਚਾਰ ਪੰਜ ਘੰਟੇ, ਤੇ ਉਹ ਤੁਸੀਂ ਪਸ਼ੂ ਨੂੰ ਪਿਆਓ, ਉਹਦੇ ਨਾਲ ਵੀ ਦੁੱਧ ਦਾ ਵੀਰੇ ਬਹੁਤ ਫਰਕ ਪੈਂਦਾ। ਵੀਰੇ ਆਪਾਂ ਨੇ ਇਹ ਨੁਕਤੇ ਵਰਤੇ ਹੋਏ ਨੇ, ਰਿਜ਼ਲਟ ਵਧੀਆ ਮਿਲਦਾ। ਤੇ ਤੀਜਾ ਵੀਰੇ ਪੰਜਾਹ ਗ੍ਰਾਮ ਤੁਸੀਂ ਸੁੱਕਾ ਔਲਾ ਵੀ ਦੇ ਸਕਦੇ ਹੋ ਜਿਹੜਾ ਪਸ਼ੂ ਜ਼ਿਆਦਾ ਤੌਂਸਦਾ, ਉਹਦੇ ਨਾਲ ਵੀ ਵੀਰੇ ਬਹੁਤ ਫਰਕ ਪੈਂਦਾ। ਆਹ ਗਰਮੀ 'ਚ ਆ ਕੇ ਵੀਰੇ ਇੱਕ ਤਾਂ ਪਸ਼ੂ ਦੁੱਧ ਘਟੇ ਜਾਂਦਾ, ਜਾਣੀ ਕਿ ਅਸੀਂ ਇਹ ਨੁਕਤੇ ਵਰਤੇ ਹੋਏ ਨੇ, ਵਧੀਆ ਦੁੱਧ ਦਿੰਦੇ ਨੇ ਡੰਗਰ। ਇੱਕ ਤਾਂ ਬੇਸਣ ਠੰਡਾ, ਕੈਲਸ਼ੀਅਮ ਜ਼ਿਆਦਾ ਹੁੰਦਾ, ਦੂਜਾ ਸ਼ੱਕਰ ਵੀ ਠੰਡੀ ਹੁੰਦੀ ਆ, ਜੌਆਂ ਦਾ ਦੈੜ ਵੀ ਵੀਰੇ ਠੰਡਾ ਹੁੰਦਾ ਤੇ ਔਲਾ ਵੀ ਵੀਰੇ ਠੰਡਾ ਹੁੰਦਾ ਸੁੱਕਾ। ਪੰਜਾਹ ਗ੍ਰਾਮ ਤੁਸੀਂ ਪਸ਼ੂ ਨੂੰ ਦੇ ਸਕਦੇ ਹੋ, ਬਾਕੀ ਦੁੱਧ ਦੇ ਹਿਸਾਬ ਨਾਲ ਵੀ ਜਿਵੇਂ ਜੇ ਵੀਹ ਬਾਈ ਕਿੱਲੋ ਤੇ ਤੁਹਾਡਾ ਚੱਲਦਾ। ਹੁਣ ਵੀਰੇ ਜੇ ਦਸ ਕਿੱਲੋ ਦੁੱਧ ਤੇ ਚੱਲਦਾ, ਜੇ ਹੁਣ ਤੁਸੀਂ ਕਹੋ ਵੀ ਆਹ ਨੁਕਤਾ ਵਰਤ ਕੇ ਮੈਂ ਉਹ ਤੋਂ ਪੰਦਰਾਂ ਲੈ ਲੂੰ, ਉਹ ਤਾਂ ਨਹੀਂ ਹੋਣਾ ਵੀਰੇ। ਜਿੰਨਾ ਕੁ ਦੁੱਧ ਤੇ ਜਾਣੀ ਕਿ ਤੁਹਾਡਾ ਡੰਗਰ ਚੱਲਦਾ ਜਾਂ ਘੱਟ ਗਿਆ ਜਿੰਨਾ ਕੁ, ਉਹ ਵੀਰੇ ਰਿਜ਼ਲਟ ਮਿਲੂਗਾ। ਤੇ ਹੁਣ ਗੱਲ ਕਰਨੀ ਹੈ ਵੀਰੇ ਸਿੱਲੇ ਮੌਸਮ ਜਿਹੜੀ Mastitis ਆਉਂਦੀ ਆ। ਕਈ ਵੀਰਾਂ ਦੇ ਮੈਸੇਜ ਵੀ ਆਏ ਸੀ, ਇੱਕ ਵੀਰ ਦਾ ਮੈਸੇਜ ਆਇਆ ਸੀ ਵੀ ਗਾਂ ਦੇ ਵੀ ਛਿੱਦੀਆਂ ਆਉਣ ਲੱਗ ਗਈਆਂ। Mastitis ਵੀ ਵੀਰੇ ਕਈ ਤਰ੍ਹਾਂ ਦੀ ਹੁੰਦੀ ਆ, ਜਿਵੇਂ ਛਿੱਦੀਆਂ ਵਾਲੀ ਹੁੰਦੀ ਆ, ਜਾਂ ਖੂਨ ਆਉਣ ਲੱਗ ਜਾਂਦਾ, ਜਾਂ ਲੇਵਾ ਸੁੱਜ ਜਾਂਦਾ, ਠੀਕ ਆ। ਤੇ ਇਹਨਾਂ 'ਚ ਵੀਰੇ ਆਪਾਂ ਕੀ ਸਾਵਧਾਨੀ ਵਰਤ ਸਕਦੇ ਹਾਂ ਵੀ ਕੋਸ਼ਿਸ਼ ਕਰ ਸਕਦੇ ਹਾਂ ਵੀ Mastitis ਆਵੇ ਨਾ। ਬਾਕੀ ਬਿਮਾਰੀ ਤਾਂ ਵੀਰੇ ਪਰਮਾਤਮਾ ਦੇ ਹੱਥ ਵੱਸ ਹੁੰਦੀ ਆ, ਚਾਹੇ ਪਸ਼ੂ ਜਾਂ ਚਾਹੇ ਬੰਦਿਆਂ 'ਚ। ਇੱਕ ਤਾਂ ਵੀਰੇ ਚਵਾਈ ਤੋਂ ਬਾਅਦ ਡੰਗਰ ਨੂੰ ਅੱਧਾ ਪੌਣਾ ਘੰਟਾ ਬੈਠਣ ਨਾ ਦਿਆ ਕਰੋ। ਉਹ ਚਾਹੇ ਤੁਸੀਂ ਮੂਹਰੇ ਪਾਣੀ ਛੱਡਤਾ, ਫੀਡ ਪਾਤੀ, ਤਾਰਾ ਮੀਰਾ ਕੁਛ ਵੀ, ਵੀ ਮਤਲਬ ਅੱਧਾ ਪੌਣਾ ਘੰਟਾ ਬੈਠੇ ਨਾ, ਕਿਉਂਕਿ ਵੀਰੇ ਰੋਮ ਨੇ ਜਿਹੜੇ ਉਹ ਥਣਾਂ ਦੇ ਖੁੱਲ੍ਹੇ ਹੁੰਦੇ ਨੇ ਅੱਧੇ ਪੌਣੇ ਘੰਟੇ ਲਈ, ਅਤੇ ਜਦੋਂ ਡੰਗਰ ਬਹਿ ਜਾਂਦਾ ਉਹ 'ਚ ਬੈਡ ਬੈਕਟੀਰੀਆ ਨੇ ਜਿਹੜੇ ਉਹ ਅੰਦਰ ਚਲੇ ਜਾਂਦੇ ਨੇ ਅਤੇ ਇਨਫੈਕਸ਼ਨ ਹੋ ਜਾਂਦੀ ਆ। ਅਤੇ ਦੂਜਾ ਵੀਰੇ ਵੀ ਜਿਵੇਂ ਹੁਣ ਅੱਜ ਦੇ ਨਾਲ ਕਈ ਵੀਰ ਕਹਿੰਦੇ ਨੇ ਵੀ ਅਸੀਂ ਕਿਹੜਾ ਅਚਾਰ ਪਾਉਂਦੇ ਹਾਂ ਵੀ ਉੱਲੀ ਆਜੂ ਸਾਡੇ, ਵੀ ਸਾਡੇ ਡੰਗਰ ਨੂੰ ਕਿਹੜਾ ਉੱਲੀ ਵਾਲੀ ਕੋਈ ਚੀਜ਼ ਖਾ ਜੂ ਜਾਂ Mastitis ਹੋ ਜੂ। ਵੀਰੇ ਹਰੇ ਚਾਰੇ 'ਚ ਵੀ ਉੱਲੀ ਆ ਸਕਦੀ ਆ, ਤੂੜੀ 'ਚ ਵੀ, ਫੀਡ 'ਚ ਵੀ। ਇਹ ਨਹੀਂ ਜ਼ਰੂਰੀ ਵੀ ਜੇ ਤੁਸੀਂ ਸਾਈਲੇਜ ਨਹੀਂ ਪਾਉਂਦੇ ਤਾਂ Mastitis ਨਹੀਂ ਹੋਊ ਜਾਂ ਤੁਹਾਡੇ ਵੀ ਫੀਡ ਫੂਡ 'ਚ ਉੱਲੀ ਆਲੀ ਨਹੀਂ ਆਊ, ਫੀਡ 'ਚ ਵੀ ਆ ਜਾਂਦੀ ਹੁੰਦੀ ਆ। ਮੌਸਮ ਸਿੱਲੇ ਕਰਕੇ ਵੀਰੇ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਵੀ ਆਹ ਦਿਨਾਂ 'ਚ ਕਈ ਵਾਰ ਖਰਾਬ ਹੋ ਜਾਂਦੀਆਂ ਨੇ। ਇੱਕ ਤਾਂ ਜਿਹੜੀ ਫੀਡ ਆ ਵੀਰੇ ਉਹ ਅੱਠ ਦਸ ਦਿਨ ਦੀ ਉਹ ਬਣਾਇਆ ਕਰੋ, ਜੇ ਜਿਹੜੇ ਬਣਵਾਉਂਦੇ ਨੇ, ਜਿਹੜੇ ਬਜ਼ਾਰੂ ਪਾਉਂਦੇ ਨੇ, ਵੀ ਉਹ ਤੁਸੀਂ ਵੀ ਮਤਲਬ ਜੇ ਕਿਤੇ ਰੱਖਣੀ ਆ ਲੱਕੜ ਦਾ ਥੱਲੇ ਕੁਛ ਵੀ ਰੱਖ ਕੇ ਉਹਦੇ ਉੱਤੇ ਰੱਖੋ, ਵੀ ਸਿੱਲ ਪੁਣਾ ਜਿਹਾ ਨਾ ਉਹਨੂੰ ਲੱਗੇ, ਸਲਾਬ ਨਾ ਆਵੇ। ਅਤੇ ਇੱਕ ਵੀਰੇ ਤੁਸੀਂ ਵੀ ਮਤਲਬ ਟੌਕਸਿਨ ਬਾਈਂਡਰ ਜ਼ਰੂਰ ਦਿਆ ਕਰੋ, ਜਿਵੇਂ ਹਰੇ ਚਾਰੇ, ਸਾਈਲੇਜ, ਤੂੜੀ ਜਾਂ ਫੀਡ 'ਚ ਉੱਲੀ ਆ ਗਈ। ਟੌਕਸਿਨ ਬਾਈਂਡਰ ਦਾ ਇਹ ਫਾਇਦਾ ਵੀਰੇ, ਪੈਂਤੀ ਚਾਲੀ ਗ੍ਰਾਮ ਪਾ ਦਿਆ ਕਰੋ, ਵੀ ਉਹਦੇ ਨਾਲ ਜਿਹੜੀ ਟੌਕਸਿਟੀ ਹੁੰਦੀ ਆ ਜਾਂ ਫੰਗਸ ਵਗੈਰਾ ਹੁੰਦੀ ਆ, ਉਹ ਪਸ਼ੂ ਵੀ ਗੋਹੇ ਅਤੇ ਬਾਥਰੂਮ ਰਾਹੀਂ ਟੌਕਸਿਨ ਬਾਈਂਡਰ ਨਾਲ ਵੀ ਡਿਪਲੀਟ ਕਰ ਦਿੰਦਾ, ਕੱਢ ਦਿੰਦਾ। ਉਹਦਾ ਵੀਰੇ ਬਹੁਤ ਫਾਇਦਾ ਵੀ ਮਤਲਬ ਵਰਤਿਆ ਹੋਇਆ ਆਪਾਂ ਨੇ ਫਾਇਦਾ। ਬਾਕੀ ਵੀਰੇ ਬਿਮਾਰੀ ਤੁਹਾਨੂੰ ਦੱਸਿਆ ਪਰਮਾਤਮਾ ਦੇ ਹੱਥ ਵੱਸ ਆ। ਜਿਵੇਂ ਮੈਨੂੰ ਵੀ ਵੀਰੇ ਟੌਕਸਿਨ ਬਾਈਂਡਰ ਪਾਉਂਦੇ ਨੂੰ ਜਾਣੀ ਜੀ ਵੀਰੇ ਆਪਾਂ ਨੂੰ ਪੰਜ ਛੇ ਮਹੀਨੇ ਹੋ ਗਏ ਕੰਮ ਕਰਦੇ ਨੂੰ, ਠੀਕ ਆ ਵੀਰੇ। ਜਾਣੀ ਜੀ ਅੱਜ ਤੋਂ ਅੱਠ ਨੌ ਮਹੀਨੇ ਪਹਿਲਾਂ ਆਪਾਂ ਨੂੰ ਕੋਈ ਸਪਲੀਮੈਂਟ ਬਾਰੇ ਨਹੀਂ ਸੀ ਪਤਾ ਜਾਂ ਇੰਨਾ ਨਹੀਂ ਸੀ ਪਤਾ, ਠੀਕ ਆ। ਜਿਵੇਂ ਜਿਵੇਂ ਬੰਦਾ ਕਰਦਾ ਵੀਰੇ ਉਹਨੂੰ ਸਾਰੀਆਂ ਚੀਜ਼ਾਂ ਦਾ ਜਿਹੜਾ ਉਹ ਪਤਾ ਲੱਗਣ ਲੱਗ ਜਾਂਦਾ ਹੁੰਦਾ। ਅਤੇ ਟੌਕਸਿਨ ਬਾਈਂਡਰ ਹੋ ਗਿਆ ਵੀਰੇ, ਤੀਹ ਚਾਲੀ ਗ੍ਰਾਮ ਤੁਸੀਂ ਪਾ ਸਕਦੇ ਹੋ, ਡੇਲੀ ਨਹੀਂ ਪਾਉਣਾ, ਇੱਕ ਦਿਨ ਛੱਡ ਕੇ ਵੀ ਪਾ ਸਕਦੇ ਹੋ। ਜੇ ਤੁਸੀਂ ਮਿਨਰਲ ਮਿਕਸਚਰ ਜਾਂ ਟਰੇਸ ਮਿਨਰਲ ਜਾਂ ਤੁਸੀਂ ਪ੍ਰੀਮਿਕਸ ਕੁਛ ਵੀ ਦਿੰਦੇ ਹੋ ਤਾਂ ਵੀ ਮਤਲਬ ਤੁਸੀਂ ਚਾਲੀ ਪੰਜਾਹ ਗ੍ਰਾਮ ਡੇਲੀ ਵੀ ਪਾ ਸਕਦੇ ਹੋ, ਨਹੀਂ ਡੇਲੀ ਪਾਉਣ ਦੀ ਲੋੜ ਨਹੀਂ। ਕਈ ਵਾਰ ਵੀਰੇ ਵਿਟਾਮਿਨ ਮਿਨਰਲ ਵੀ ਉਹ ਡਿਪਲੀਟ ਕਰ ਦਿੰਦਾ ਜੇ ਆਪਾਂ ਘੱਟ ਵੱਧ ਪਾਉਂਦੇ ਹਾਂ। ਅਤੇ ਤੁਸੀਂ ਜੇ ਵੀ ਮਿਨਰਲ ਮਿਕਸਚਰ ਪ੍ਰੋਪਰ ਵਧੀਆ ਪਾਉਂਦੇ ਹੋ ਤਾਂ ਤੁਸੀਂ ਚਾਲੀ ਗ੍ਰਾਮ ਟੌਕਸਿਨ ਬਾਈਂਡਰ ਡੇਲੀ ਦੇ ਸਕਦੇ ਹੋ। ਜੇ ਨਹੀਂ ਪਾਉਂਦੇ, ਅਗਲਾ ਦਾ ਪਾਇਆ ਕਰੋ, ਜੇ ਨਹੀਂ ਵੀ ਪਾਉਂਦੇ ਤਾਂ ਇੱਕ ਦੋ ਦਿਨ ਛੱਡ ਕੇ ਵੀ ਪਾ ਸਕਦੇ ਹੋ ਵੀਰੇ, ਰਿਜ਼ਲਟ ਬਹੁਤ ਵਧੀਆ ਨੇ। ਜਿਵੇਂ ਵੀਰੇ Mastitis ਇੱਕ ਵਾਰ ਡੰਗਰ ਨੂੰ ਹੋ ਜਾਂਦੀ ਹੈ, ਨਾਲ ਤਾਂ ਦੁੱਧ ਘਟਦਾ, ਠੀਕ ਆ, ਦੂਜੇ ਡਾਕਟਰ ਸਾਦਿਆਂ ਪੈਸੇ ਲੱਗਦੇ ਨੇ, ਨੁਕਸਾਨ ਜ਼ਿਆਦਾ ਹੋ ਜਾਂਦਾ ਵੀਰੇ ਦੋ ਚਾਰ ਦਿਨ 'ਚ ਆਪਣਾ। ਤੇ ਵੀਰੇ ਇਹ ਵੀਡੀਓ 'ਚ ਆਪਾਂ ਨੇ ਆਹੀ ਦੋ ਚੀਜ਼ਾਂ ਬਾਰੇ ਗੱਲ ਕਰਨੀ ਸੀ। ਤੇ ਵੀਰੇ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਜਿਹੜੇ ਵੀਰ ਵੀਰੇ ਵੀਡੀਓ 'ਚ ਪੁੱਛ ਲੈਂਦੇ ਨੇ, ਜਿਵੇਂ ਕਈ ਫੀਡ ਫਾਰਮੂਲਾ ਪੁੱਛਦੇ ਹੁੰਦੇ ਆ, ਬਾਈ ਫੀਡ ਫਾਰਮੂਲਾ ਡੰਗਰ ਦੇ ਹਿਸਾਬ ਨਾਲ ਬਣਦਾ ਵੀਰੇ। ਹੁਣ ਮੰਨ ਲਓ ਤੁਹਾਡਾ ਪਸ਼ੂ ਚੱਲ ਰਿਹਾ ਹੋਵੇ ਪੱਚੀ ਕਿੱਲੋ ਤੇ, ਫੀਡ ਫਾਰਮੂਲਾ ਤੁਸੀਂ ਦਸ ਕਿੱਲੋ ਵਾਲੀ ਵਾਲਾ ਪਾਈ ਜਾਵੋ, ਜਾਂ ਦਸ ਕਿੱਲੋ ਤੇ ਚੱਲ ਰਿਹਾ ਹੋਵੇ ਫੀਡ ਫਾਰਮੂਲਾ ਤੁਸੀਂ ਵਰਤੀ ਜਾਵੇਂ ਪੱਚੀ ਕਿੱਲੋ ਵਾਲੀ ਦਾ। ਤੇ ਵੀਰੇ ਆਪਣੇ ਪਸ਼ੂ ਦੇ ਦੁੱਧ ਜਾਂ ਸਰੀਰ ਦੇ ਹਿਸਾਬ ਨਾਲ ਇਹ ਫੀਡ ਫਾਰਮੂਲਾ ਬਣਦਾ ਹੁੰਦਾ। ਤੇ ਵੀਰੇ ਇਹ ਵੀਡੀਓ 'ਚ ਆਪਾਂ ਨੇ ਇਹੀ ਚੀਜ਼ਾਂ ਬਾਰੇ ਗੱਲ ਕਰਨੀ ਸੀ। ਧੰਨਵਾਦ ਸਾਰਿਆਂ ਦਾ।